ਜ਼ਹਿਰ ਹੁੰਦੀ ਹੈ ਸੱਪ 'ਚ।
ਅੱਛਾ, ਸੱਪ ਕਿੱਥੇ ਲੁਕ ਗਿਆ?
ਹਾਂ, ਉਹ ਗਹਾਰੇ 'ਚ ਵੜ ਗਿਆ, ਪਾਥੀਆਂ ਵਾਲੇ 'ਚ।
ਅੱਛਾ।
ਹੂੰ।
ਅੱਛਾ, ਸੋ ਗਿਆ?
ਸੌਂ ਗਿਆ ਹੋਊਗਾ।
ਨੀਂਦ ਆ ਗਿਆ।
ਹੂੰ, ਠੰਡ 'ਚ ਉਹਨੂੰ ਵੀ ਨੀਂਦ ਆਉਂਦੀ ਹੈ।
ਅੱਛਾ।
ਪਾਥੀਆਂ 'ਚ ਵੜ ਕੇ ਬਹਿ ਗਿਆ ਉਹ।
ਅੱਛਾ, ਉਹ ਤੇ ਕੋਈ ਥੱਲੇ ਲੱਗੀ ਜਾਂਦੀ ਹੈ।
ਹਾਂ, ਠੰਡ।
ਕੱਪੜੇ ਵਾਲੇ ਦੇ ਤਾਂ।
ਕੱਪੜੇ ਪਾ ਲੈਂਦਾ। ਇਹ ਕੱਪੜੇ ਆਪਦੇ ਲਾਹ ਗਿਆ ਉਹ, ਕਹਿੰਦਾ ਪੁਰਾਣੇ ਹੋ ਗਏ। ਤੂੰ ਨਹੀਂ ਪਾਉਂਦਾ ਫਿਰ ਉਹੀ ਕੱਪੜੇ, ਉਹਨੂੰ ਤਾਂ ਆਪ ਨਹੀਂ ਪਾਉਣੇ, ਉਹ ਕਹਿੰਦਾ ਨਵੇਂ ਪਾਉਂਗਾ ਮੈਂ।
ਨੰਮੇ।
ਹੂੰ।
ਨੰਮੇ ਦੇ ਨੰਮੇ ਕੋ ਲੈ ਕੇ ਆਈ ਸੀ।
ਨਵੇਂ ਉਹਨੂੰ ਰੱਬ ਦੇ ਦਿੰਦਾ ਪੁੱਤ।
ਅੱਛਾ।
ਹੂੰ।
ਆਪਣੇ ਕੋ ਨਹੀਂ ਲੈ, ਕੋ ਨਹੀਂ ਦੇਦਾ।
ਰੱਬ ਆਪਾਂ ਨੂੰ ਵੀ ਦਿੰਦਾ।
ਬਹੁਤ ਬਹੁਤ ਆਇਆ।
ਕੋਈ ਨਹੀਂ।
ਲਓ ਜੀ ਪੁੱਤਰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦਿਓ ਫਿਰ ਇੱਕ ਵਾਰੀ।
ਸੱਚੇ ਦੀ ਗੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਐ ਨਹੀਂ ਪੁੱਤ, ਐਵੇਂ ਐਵੇਂ ਕਰੋ, ਕਹੇ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ, ਐਵੇਂ ਕਹੋ ਮੇਰੇ ਆਖੇ।
ਨੂੰ
ਉਧਰ ਚੱਕ, ਉਧਰ ਚੱਕ, ਉਧਰ ਚੱਕ, ਕਹਿ ਦੇ, ਕਹਿ ਦੇ
ਛੋਟੂ ਕੋ ਨੂੰ
ਹੈਪੀ ਨਿਊ ਇਅਰ ਕਹਿ ਦੋ ਚੰਗਾ।
ਨਵੇਂ ਸਾਲ ਦੀਆਂ। ਚਲੋ ਕਹਿ ਦੇ, ਕਹੋ ਨਵੇਂ ਸਾਲ ਦੀਆਂ।
ਨੂੰ ਸੋਨੀਆ।
ਐ ਨਹੀਂ ਪੁੱਤ, ਸਮਾਰ ਕੇ ਕਹੋ, ਸਮਾਰ ਕੇ ਕਹੋ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ, ਵਧਾਈਆਂ।
ਨਵੇਂ ਸਾਲ ਦੀਆਂ।
ਹੂੰ।
ਹੈਪੀ ਨਿਊ ਇਅਰ ਕਹੇ ਚਲੋ ਉਧਰ ਜਾ ਕੇ
ਹੈਵੀ ਨੂਨ।
ਉਧਰ ਜਾ ਕੇ।
Happy new year.
Happy new year, happy new year ਜੀ ਸਾਰਿਆਂ ਨੂੰ।
ਹੋਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ
ਤੇ ਅਸੀਂ ਆਸ ਕਰਦੇ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ। ਤੇ ਸਭ ਤੋਂ ਪਹਿਲਾਂ ਤਾਂ ਜੀ ਸਾਡੇ ਵੱਲੋਂ, ਯਾਨੀ ਕਿ ਸਾਡੇ Flavour of Punjab ਚੈਨਲ ਵੱਲੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਢੇਰ ਢੇਰ ਲੱਖ ਲੱਖ ਮੁਬਾਰਕਾਂ, ਵਧਾਈਆਂ।
ਸਾਰਿਆਂ ਨੂੰ। ਸਾਡੇ ਵੀਡੀਓ ਵਿੱਚ।
ਤੇ ਅਸੀਂ ਆਸ ਕਰਦੇ ਹਾਂ ਕਿ ਵੀ ਤੁਸੀਂ ਸਾਰੇ ਜਣਿਆਂ ਦੇ ਘਰ ਪਰਿਵਾਰ ਵਿੱਚ ਰਾਜੀ ਮੰਗਲ ਖੁਸ਼ੀ ਮੰਗਲ ਹੋਵੋਗੇ ਜੀ। ਤੇ
ਨੂੰ ਬਾਰ ਬੋਲ ਸੀ।
ਹਾਂਜੀ,
ਆ ਜਾ ਪੁੱਤਰ, ਉਰੇ ਇੱਧਰ
ਬਾਰ ਬੋਲ ਸੀ।
ਕੋਈ ਨਹੀਂ ਸੀਗਾ, ਬੈਠੇ।
ਆ ਜਾ, ਉਰੇ ਬਹਿ ਜਾਓ, ਆ ਜਾ, ਆ ਜਾ।
ਕੋਈ ਨਹੀਂ ਸੀ ਬਾਹਰ।
ਕੱਲਾ ਕੋ ਕਰੀ ਜਾਂਦੇ ਸੀ।
ਗੱਲਾਂ ਉਹ ਤਾਂ ਦਾਦੂ ਜੀ ਸੀ।
ਦਾਦੂ ਜੀ ਨਾਲ ਕਰਦੇ ਸੀ।
ਹਾਂ, ਬਾਹਰੇ ਬੈਠ।
ਅੱਛਾ।
ਹਾਂ ਬਾਈ, ਉਰੇ ਆ ਜਾਓ।
ਹੁਰੀਗਾ।
ਹੈਂ?
ਹੁਰੀਗਾ।
ਹਾਂ, ਜਾਣਾ ਤੂੰ ਉਹਨਾਂ ਕੋਲ?
ਹਾਂ।
ਬੈਠ।
ਬੈਠੇ ਉੱਥੇ।
ਲਓ ਜੀ, ਅੱਜ ਹੈਗੀ ਹੈ ਇਕੱਤੀ ਦਸੰਬਰ ਤੇ ਆਪਾਂ ਸਾਰਿਆਂ ਨੇ ਦੋ ਹਜ਼ਾਰ ਚੌਵੀ ਨੂੰ ਯਾਨੀ ਕਿ ਅੱਜ ਅਲਵਿਦਾ ਲਾਸਟ ਡੇਟ 'ਚ ਕਹਿ ਦੇਣੀ ਹੈਗੀ।
ਹਾਂ ਹਾਂ, ਬਾਹਰ ਬੈਠ
ਤੇ ਅਸੀਂ ਇਹੀ ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਤੁਹਾਨੂੰ ਤਰੱਕੀਆਂ ਬਖਸ਼ੇ, ਤੁਹਾਡੇ ਵਾਸਤੇ ਆਉਣ ਵਾਲਾ ਸਾਲ ਬਹੁਤ ਵਧੀਆ ਖੁਸ਼ੀਆਂ ਖੇੜੇ ਲੈ ਕੇ ਆਵੇ।
ਜੀ। ਦੋ ਹਜ਼ਾਰ ਆਪਣੇ ਤਾਂ ਵੀ ਪੱਚੀ ਚ ਐਸ਼ਵੀਰ ਸਕੂਲ ਲੱਗੂਗੀ ਦੋ ਹਜ਼ਾਰ ਪੱਚੀ ਚ। ਐਸ ਲਈ ਸਮਾਂ ਹੈ ਦੋ ਹਜ਼ਾਰ ਪੱਚੀ ਚ ਸਕੂਲ ਜਾਣ ਲੱਗ ਜਾਏਗਾ ਪੁੱਤ ਤੂੰ।
ਹੂੰ।
ਹਾਂ,
ਇਹਨੂੰ ਕੌਣ ਸਾਂਭੂਗਾ?
ਐਸ਼ਵੀਰ ਤਾਂ ਕੋਈ ਨਹੀਂ ਸਾਂਭਣ ਵਾਲਾ, ਕੋਈ ਕੰਮ ਹੀ ਨਹੀਂ ਇਹਦਾ ਤਾਂ ਐਸ਼ਵੀਰ ਦਾ।
ਕਿਉਂ ਨਹੀਂ ਸਾਹਮਣਾ, ਹੁਣ ਸਮੇਂ ਤਾਂ ਪਿਆ
ਮੈਂ ਬੋਲ ਮੈਂ ਚੀਚੀ ਕਰੂਗਾ।
ਉਹ ਚੀਚੀ ਕਰੇਗਾ, ਤੈਨੂੰ ਲੈ ਕੇ ਕੌਣ ਜਾਇਆ ਕਰੂਗਾ? ਮੈਨੂੰ ਬਾਹਲਾ ਔਖਾ।
ਅੱਛਾ, ਇਹ
ਆਂਟੀਆਂ ਪੁੱਤ ਉੱਥੇ ਮੈਂ ਤੈਨੂੰ ਦੱਸਦੀ ਆ, ਮੈਂ ਇਹਨੂੰ ਸਮਝਾਇਆ ਸੀ ਐਸ਼ਵੀਰ ਨੂੰ ਵੀ ਉੱਥੇ ਆਂਟੀਆਂ ਹੁੰਦੀਆਂ ਨੇ, ਉਹਨਾਂ ਨੂੰ ਕਿਹਾ ਵੀ ਮੈਡਮ ਜੀ, ਆਂਟੀ ਜੀ ਮੈਂ ਬਾਥਰੂਮ ਜਾਣਾ ਤੇ ਆਂਟੀ ਜੀ ਮੈਂ ਪਾਣੀ ਪੀਣਾ ਹਨਾ।
ਹਾਂ। ਹੂੰ।
ਤੇ ਹਾਂ
ਕਹਿੰਦੇ ਹੁੰਦੇ ਉਹਨਾਂ ਨੂੰ।
ਹੂੰ।
ਹਾਂ, ਉਹ ਆਂਟੀਆਂ ਰੱਖੀਆਂ ਹੁੰਦੀਆਂ ਪੁੱਤ ਸਕੂਲ 'ਚ।
ਉਹ ਨਾ ਆਂਟੀ ਦਾ ਨਾਮ
ਆਂਟੀ ਨੂੰ ਆਂਟੀਆਂ ਹੀ ਕਹਿੰਦੇ ਹੁੰਦੇ ਉੱਥੇ।
ਉਹ ਤੈਨੂੰ ਦੱਸਣਗੇ ਨਾਮ ਕੀ ਹੈ, ਆਂਟੀ ਜੀ।
ਹਾਂ, ਨਾਮ ਤਾਂ ਆਪਾਂ ਨੂੰ ਪਤਾ ਨਹੀਂ ਹੈਗਾ ਉੱਥੇ ਸਕੂਲ 'ਚ ਜਿਹੜੀਆਂ ਲੱਗੀ।
ਮਮਤਾ, ਮਮਤਾ ਆਂਟੀ ਇੱਕ ਉਹ ਸਮਝਦੀ ਆ।
ਅੱਛਾ, ਤੇ ਹਾਂ, ਮੈਡਮ ਨੂੰ
मम्मा
ਹਾਂ
ਗੁੱਡ ਮਾਰਨਿੰਗ ਮੈਮ ਐਵੇਂ, ਠੀਕ ਹੈ, ਐਂ ਕਿਹਾ ਕਰੀ। ਹਾਂ, ਮੈਡਮ ਨਾਲ ਛੋਟੀ ਛੋਟੀ ਗੱਲਾਂ ਕਰਿਆ ਕਰੀ, ਨਿੱਕੀਆਂ ਨਿੱਕੀਆਂ।
मुझे बबली नहीं कहती।
ਮੈਡਮ ਪਿਆਰ ਕਰਦੀਆਂ ਹੁੰਦੀਆਂ, ਕਹਿੰਦੀਆਂ ਉਹ ਵੀ।
अच्छा, नहीं, वो नहीं कहती।
ਹਾਂ, ਝੂਲਿਆਂ ਤੇ ਖੇਡਿਆ ਕਰੂ ਮੇਰਾ ਪੁੱਤ, ਹਨਾ?
ਹਾਂ,
हाँ
ਹਾਂ,
ਲੈ ਕੇ ਨਹੀਂ ਆਂਦੇ, ਪੜਾਉਂਦੇ ਆ।
ਝੂਲੇ ਤਾਂ ਦੇਖ ਕੇ ਆਇਆ ਸੀ ਤੂੰ ਝੂਲੇ, ਹਨਾ?
ਨਹੀਂ ਨਹੀਂ, ਝੂਲਿਆਂ ਤੇ ਖੇਡਿਆ ਕਰੂ, ਲੈ ਕੇ ਜਾਇਆ ਕਰਨਗੇ ਮੈਡਮ, ਹਨਾ?
हाँ।
ਹਾਂ,
ਤੇ ਪੁੱਤ ਬਣ ਕੇ ਹੁਣ ਤੂੰ ਰਾਤ ਨੂੰ ਤਾਂ ਬੈਗ ਲਾ ਦੇ ਫਿਰ, ਇਹ ਪੈਣ ਲੱਗੇ ਤਾਂ ਬੈਗ ਲਾ ਦੇ ਕਿ ਰੱਖਣਾਗਾ?
ना।
ਜੇ ਤਾਂ ਸਾਰਾ ਦਿਨ ਬੈਗ ਰੱਖਦੀ ਹੈ ਹਰ ਵਕਤ।
ਹਾਂ ਹਾਂ, ਚਾਅ ਗਾਣਾ ਇਹਨੂੰ।
ਹਮ, ਉੱਥੇ ਬਾਹਰ ਕੇ ਖੜ ਜਾਂਦੀ ਹੈ ਦਾਦਾ ਦਾਦਾ ਜੀ ਕੋਲ, ਪਾਪਾ ਜੀ ਕੋਲ, ਕਹਿੰਦੇ ਮੇਰੀ ਬੈਣ ਲੰਘ ਗਈ।
ਹਾਂ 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 ਹਾਂ, ਇਹਨੂੰ ਬੈਂਚ ਕਿਹੜੀ ਬੈਂਚ ਜਾਇਆ ਕਰੇਗਾ, ਆਟੋ ਜਾਇਆ ਕਰੇਗਾ, ਸਰਕਾਰੀ ਸਕੂਲ 'ਚ ਲੱਗੇਗਾ?
हम्म, छोटी मैं में जाऊंगा मैं।
ਛੋਟੀ
ਛੋਟੀ
तू तो होती है तो फर्स्ट में जाती मैं।
ਬੈਨ ਤੇ ਜਾਇਆ ਕਰੂਗੀ ਇਸ ਤਰ੍ਹਾਂ, ਹਨਾ?
ਕਿਹੜੀ ਬੈਂਚ ਤੇ ਜਾਇਆ ਕਰੇਗਾ?
हम्म, और ही मैं।
ਔਰੰਜ ਮੈਂ ਕਲਰ ਵੀ ਦਿੰਦਾ ਵਾ
ਔਰੇਂਜ ਤੇ? ਅੱਛਾ, ਔਰੇਂਜ ਕਲਰ ਵੈਨ ਦਾ।
हाँ हाँ।
ਯੈਲੋ ਨਹੀਂ ਹੁੰਦਾ।
ਅੱਛਾ, ਤੇ ਸਕੂਲ ਕਿਹੜੇ ਚ ਲੱਗੇਗਾ ਪੁੱਤ?
हम्म, कैतरी में।
ਅਕੈਡਮੀ ਮੇ, ਠੀਕ ਹੈ। ਤੂੰ ਹੁਣ ਅਨੁਰੀਤ ਨਾਲ ਪੜਨ ਲੱਗਣਾ ਕਿ ਤੈਨੂੰ ਅਲੱਗ ਸਕੂਲ ਚ ਲਾ ਦਈਏ?
लग सूट में।
ਅਲੱਗ ਚ ਲਾ ਦਈਏ?
ਨਾ। ਲਾਉਣਾ ਲਾਉਣਾ ਨਹੀਂ, ਲਾਉਣਾ ਲਾਉਣਾ ਪਾਉਣਾ ਪੁੱਤ ਨਹੀਂ ਪੁੱਤ,
ना,
ਅਲੱਗ ਚ ਕਾਹਤੋਂ ਲੱਗਣਾ ਪੁੱਤ?
ਨੋ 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 ਨੋ, ਸਿਆਣਾ ਪੁੱਤ ਬਣ ਕੇ ਅਲੱਗ
मैं तो कैतरी में ही लगूंगा।
ਅਕੈਡਮੀ ਤੇ ਚੂੜੀਆਂ ਵਾਂਗੂ ਹੀ ਹੈ ਜੀ।
ਵੀ ਕਾਹਤੋਂ ਚੜਿਆ ਹੈ?
मैं तो तू को खा गया ना।
ਮੈਂ ਦਾ- ਦਾਦੂ ਕੋ ਦਿਖਾ ਕੇ
ਹੈ।
ਖਾ ਕੇ ਆਉਂਦਾ
ਆ ਦੇਖਾਂ, ਦੋ ਲੈ ਕੇ ਆਂਦੇ।
ਤੇ ਹਾਂ ਬਈ, ਤੁਸੀਂ ਕੱਲ ਦੱਸੋ ਮਾੜਾ ਜਿਹਾ ਮੈਨੂੰ, ਕੀ
ਤਿੰਨ।
ਹਾਂਜੀ,
ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋਗੇ ਆਪਣੇ ਵੱਲੋਂ ਵੀ ਤੁਸੀਂ ਨਵੇਂ ਸਾਲ 'ਚ ਕੀ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹੋ, ਕੀ ਤੁਹਾਡੇ ਵੱਲੋਂ ਮੈਸੇਜ ਆ ਉਹਨਾਂ ਨੂੰ ਨਵੇਂ ਸਾਲ ਦੇ ਵਿੱਚ?
ਵੀ
ਆਪਾਂ ਉਹਦਾ ਦੱਸੋ ਕਿ ਤੁਸੀਂ ਕੀ ਅਜਿਹਾ ਕਰੋ ਵੀ ਮਨਰੀਤ ਸਿੰਘ ਪੁੱਤਰ ਖਾਸ ਤੌਰ ਤੇ ਵੀ ਜੋ ਤੁਹਾਨੂੰ ਵੀ ਜੋ ਵੀ ਤੁਹਾਨੂੰ ਐ ਨਹੀਂ, ਆਪਣੇ ਤੇ ਕੋਈ ਪ੍ਰੈਸ਼ਰ ਨਹੀਂ ਹੈਗਾ, ਵੀ ਜੋ ਵੀ ਤੁਹਾਨੂੰ ਐ ਲੱਗੇ ਵੀ ਆਹ ਗੱਲ ਸਭ ਨੂੰ ਕਰਨੀ ਚਾਹੀਦੀ ਹੈ, ਵੀ ਆਹ ਗੱਲ ਸਭ ਸੌਖੀ ਕਰ ਲੈਣਗੇ ਸੋਚ ਕੇ। ਸਿੰਪਲ ਜਿਹਾ ਸਵਾਲ ਹੈ, ਜਿਵੇਂ ਆਪਾਂ ਸਕੂਲ 'ਚ ਕਹਿੰਦੇ ਨੇ ਤੁਸੀਂ ਆਹ ਕੰਮ ਕਰਿਆ ਕਰੋ, ਐਂ ਹੋ ਜਾਊਗਾ। ਕੋਈ ਜਿਹਾ ਵਧੀਆ ਜੀ ਹੈਬਿਟ ਹੈ ਜਿਹੜੀ
ਹੂੰ ਜਿਵੇਂ ਹੁਣ ਸਾਰਿਆਂ ਤੇ ਮੋਟਾਪਾ ਵੱਧ ਰਿਹਾ ਹਨਾ, ਉਹਨਾਂ ਨੂੰ ਕੀ ਕਰਨਾ ਚਾਹੀਦਾ ਗਾ? ਯਾਨੀ ਕਿ ਆਪਦੇ ਘਰ ਦੇ ਕੰਮ ਆਪ ਕਰਨੇ ਚਾਹੀਦੇ ਆ।
ਬੱਚਿਆਂ ਨੂੰ, ਬੱਚਿਆਂ ਲਈ।
ਨਹੀਂ, ਬੱਚਿਆਂ ਨੂੰ ਨਹੀਂ, ਸਾਰਿਆਂ ਨੂੰ,
ਅੱਛਾ,
ਸਾਰਿਆਂ ਨੂੰ ਠੀਕ ਹੈ। ਹਾਂ,
ਵੀ ਉਹਨਾਂ
ਸਰ ਹਾਂ, ਇਹ ਵੀ ਗੱਲ ਸਹੀ।
ਵੀ ਵਧੀਆ ਮੈਸੇਜ ਹੈ, ਵੀ ਵਧੀਆ
ਦਾ ਸਰੀਰ ਠੀਕ ਰਹੇ।
ਹਾਂ, ਵੀ ਤੰਦਰੁਸਤ ਰਹੇ, ਵੀ ਆਪਦੇ ਕੰਮ।
ਮੈਸੇਜ ਹੈ। ਹਾਂ, ਕਿਉਂਕਿ ਜਦੋਂ ਆਪਾਂ ਵਰਕ ਕਰਾਂਗੇ, ਫਿਜ਼ੀਕਲ ਤੌਰ 'ਤੇ ਵਰਕ ਕਰਾਂਗੇ, ਤੇ ਆਪਣਾ ਜਿਹੜਾ ਖਾਣਾ ਪੀਣਾ ਹਜਮ ਆਊਗਾ ਵਧੀਆ ਤੌਰ 'ਤੇ, ਤੇ ਆਪਣੀ ਫਿਜ਼ੀਕਲ ਫਿਟਨੈਸ ਸਹੀ ਰਹੂਗੀ।
ਹਾਂਜੀ ਹਾਂਜੀ,
ਜਿਵੇਂ ਕਈਆਂ ਨੂੰ ਗੋਡਿਆਂ ਵਗੈਰਾ ਦਾ ਦਰਦ ਹੁੰਦਾ ਗਾ, ਉਹਨਾਂ ਦਾ ਉਹ ਵੀ ਠੀਕ ਹੋ ਜੂ।
ਸਾਰੇ ਸਾਰਾ ਕੁਝ ਠੀਕ ਆ ਜਾਂਦਾ।
ਹਾਂ, ਤੋਰਾ ਫੇਰਾ ਕਰਨ ਨਾਲ। ਹਾਂ।
ਹਾਂ, ਕੰਮ ਧੰਦੇ ਕਰਨ ਨਾਲ ਤਾਂ ਸਭ ਕੁਝ ਠੀਕ ਹੋ ਜਾਂਦਾ ਗਾ।
ਹੂੰ।
ਹਮ, ਠੀਕ ਹੈ।
ਹਾਂਜੀ,
ਤੇ ਮੈਂ ਚਾਹੁੰਦੀ ਹਾਂ ਜੀ ਆਪਾਂ ਵੀ ਲੋੜਵੰਦ ਦੀ ਜਿੰਨੀ ਕੁ ਹੋ ਸਕੇ ਮਦਦ ਕਰੀਏ ਤੇ ਆ ਨਵੇਂ ਸਾਲ ਦੇ ਆਉਣ ਵਿੱਚ ਤੇ ਇੱਕ ਥੋੜਾ ਜਿਹਾ ਟਾਈਮ ਆਪਾਂ ਪ੍ਰਮਾਤਮਾ ਲਈ ਘੰਟਾ ਦੋ ਘੰਟੇ ਸਮਾਂ ਜ਼ਰੂਰ ਕੱਢੀਏ, ਜਿਨ੍ਹਾਂ ਨੇ ਆਪਾਂ ਨੂੰ ਸਾਹ ਬਖਸ਼ਿਆ ਹੈ ਨਾ।
ਗੁੜੀਆ, ਇੱਕ ਗੱਲ ਦੱਸ।
ਤੇ ਇੱਕ ਇੱਕ ਸਾਹ ਜਿਹੜਾ ਆਪਣੇ ਲਈ ਬਹੁਤ ਕੀਮਤੀ ਹੈ, ਜਿਹੜਾ ਆਪਾਂ ਵਿਅਰਥ ਕਮਾ ਦਿੰਦੇ ਹਾਂ, ਪਰਮਾਤਮਾ ਦੇ ਲਈ ਆਪਾਂ ਨੂੰ ਜ਼ਰੂਰ ਕੱਢਣਾ ਚਾਹੀਦਾ।
ਹਾਂ ਚਲੋ ਕਮਾਈਆਂ ਚੱਲ।
ਆਪਾਂ ਸਮਾਂ ਜੀ ਹੋਰ ਕੰਮਾਂ ਵਾਸਤੇ ਬਥੇਰਾ ਕੱਢ ਲੈਂਦੇ ਹਾਂ, ਪਰ ਪਰਮਾਤਮਾ ਲਈ ਆਪਾਂ ਬਿਲਕੁਲ ਵੀ ਸਮਾਂ ਨਹੀਂ ਕੱਢਦੇ। ਤੇ ਮੈਂ ਤਾਂ ਇਹੀ ਕਹੂੰਗੀ ਜੀ ਵੀ ਅੱਧਾ ਘੰਟਾ, ਘੰਟਾ, ਪੰਜ ਦਸ ਮਿੰਟ, ਪੰਜ ਮਿੰਟ ਜ਼ਰੂਰ ਪਰਮਾਤਮਾ ਨੂੰ ਆਪਾਂ ਨੂੰ ਯਾਦ ਕਰਨਾ ਚਾਹੀਦਾ।
ਉਰੇ ਪੁੱਤ ਪੁੱਤੀ ਉਰੇ ਉਧਰ ਉਧਰ ਜੀ ਵਿੱਚ ਬੱਚਿਆਂ ਨੂੰ ਠੰਡ ਕਰਕੇ ਨੀਨੀ ਚੀਚੀ ਆ ਜਾਂਦੀ ਹੈ, ਕੀ ਕਰੀਏ ਅਸੀਂ, ਬੱਚੇ ਥੋੜ੍ਹੇ ਸਾਡੇ ਥੋੜ੍ਹੇ ਜਿਹੇ ਜ਼ਿਆਦਾ ਹੀ ਰਹਿ ਗਏ।
ਤੇ ਨਹੀਂ ਨਹੀਂ ਜੀ, ਐਸ ਵੀਰ ਜੀ ਆਪਣਾ ਤੰਗ ਕਰਨ ਲੱਗਾ ਥੋੜਾ ਜਿਹਾ, ਟਿਕਦਾ ਨਹੀਂ ਹੈਗਾ।
ਹਾਂਜੀ ਤੇ ਹਾਂਜੀ ਤੁਸੀਂ ਦੋਨਾਂ ਦਾ, ਅਮਨ ਨੇ ਵੀ ਮੈਸੇਜ ਤੁਹਾਨੂੰ ਦਿੱਤਾ, ਵਧੀਆ ਮੈਸੇਜ ਵੀ ਥੋੜ੍ਹਾ ਬਹੁਤਾ ਸਮਾਂ ਜੇ ਹੋ ਸਕਦਾ ਜਿੰਨਾ ਵੀ ਪਰਮਾਤਮਾ ਦੇ ਲੇਖੇ ਲਾਉਣਾ ਚਾਹੀਦਾ, ਕਿਉਂਕਿ ਜਿਹਨੇ ਸਾਨੂੰ ਸਾਹ ਬਖਸ਼ੇ ਨੇਗੇ ਤੇ ਉਹਨਾਂ ਦਾ ਸ਼ੁਕਰਾਨਾ ਕਰਨ ਦਾ ਪਹਿਲਾ ਹੱਕ ਬਣਦਾ ਗਾ। ਤੇ ਕਹਿਣਾ ਤਾਂ ਚਲੋ ਅਸੀਂ ਵੀ ਇਹੀ ਸੀਗਾ, ਚਲੋ ਇਹਦੇ ਨਾਲ ਨਾਲ ਇੱਕ ਇਹ ਵੀ ਕਹਿੰਦੇ ਆਗੇ, ਇੱਕ ਹੋਰ ਵੀ ਕਹਿਣਾ ਗਾ, ਆਪਾਂ ਸਾਰਿਆਂ ਨੇ ਨਾ ਕੁਝ ਅਜਿਹਾ ਸ਼ੌਂਕ ਪਾਲਣਾ ਗਾ। ਤੁਸੀਂ ਕਹੋਗੇ ਸ਼ੌਂਕ ਕਿਉਂ? ਕਿਉਂਕਿ ਸ਼ੌਂਕ ਦੇ ਨਾਲ ਬੰਦੇ ਦਾ ਇੰਟਰਸਟ ਬਣਿਆ ਰਹਿੰਦਾ ਗਾ, ਸ਼ੌਂਕ ਦੇ ਨਾਲ ਬੰਦਾ ਐਕਸਾਈਟਮੈਂਟ 'ਚ ਰਹਿੰਦਾ ਗਾ, ਜਜ਼ਬੇ 'ਚ ਰਹਿੰਦਾ, ਕੁਛ ਨਵਾਂ ਕਰਨ ਦੇ ਕ੍ਰੀਏਟ ਕਰਦਾ ਰਹਿੰਦਾ, ਸੋਚਦਾ ਰਹਿੰਦਾ ਗਾ। ਅਤੇ ਉਹਦੇ ਨਾਲ ਬੰਦਾ ਕੰਮ ਵੀ ਕਰਦਾ ਗਾ, ਫਿਜ਼ੀਕਲ ਤੌਰ 'ਤੇ ਫਿੱਟ ਵੀ ਰਹਿੰਦਾ ਗਾ ਅਤੇ ਸ਼ੌਂਕ ਵੀ ਪੂਰਾ ਕਰ ਲੈਂਦਾ ਗਾ। ਅਤੇ ਜਿੱਦਾਂ ਕਹਿ ਲਓ ਵੀ ਕਿ ਜਦੋਂ ਅਸੀਂ ਕੰਮ ਨੂੰ ਸ਼ੌਂਕ ਬਣਾ ਲਿਆ, ਕਿਸੇ ਵੀ ਕੰਮ ਨੂੰ ਸ਼ੌਂਕ ਦੇ ਵਿੱਚ ਕਨਵਰਟ ਕਰ ਲਿਆ, ਤਾਂ ਸਾਨੂੰ ਈਜ਼ੀ ਲੱਗਣ ਲੱਗ ਜਾਊਗਾ। ਤੁਸੀਂ ਪਹਿਲਾਂ ਆਪਣੇ ਆਪ ਨੂੰ ਬੈਠ ਕੇ ਗੱਲ ਕਲੀਅਰ ਕਰੋ ਵੀ ਤੁਹਾਡਾ ਇੰਟਰਸਟ ਕਿਹੜੀ ਸਾਈਡ 'ਤੇ ਹੈ, ਤੁਸੀਂ ਕਿਹੜੇ ਟਰੈਕ 'ਤੇ ਚੱਲਣਾ ਚਾਹੁੰਦੇ ਹੋਗੇ। ਜਿੰਨਾ ਚਿਰ ਤੁਸੀਂ ਇਹ ਗੱਲ ਕਲੀਅਰ ਨਹੀਂ ਕਰਦੇ ਹੈਗੇ, ਉਨਾ ਚਿਰ ਤੁਸੀਂ ਦੁਬਿਧਾ 'ਚ ਖੜ੍ਹੇ ਰਹੋਗੇ। ਸਭ ਤੋਂ ਪਹਿਲੀ ਗੱਲ ਆਪਣੇ ਆਪ ਨਾਲ ਕਲੀਅਰ ਕਰੋ ਵੀ ਤੁਸੀਂ ਕਿਹੜਾ ਕੰਮ ਕਰਨਾ ਚਾਹੁੰਦੇ ਹੋ, ਉਹਦੇ ਬਾਰੇ ਸਟੱਡੀ ਕਰੋ, ਉਹਦੇ ਬਾਰੇ ਪੜ੍ਹੋ, ਵਿਚਾਰੋ ਅਤੇ ਫਿਰ ਉਹ ਟਰੈਕ 'ਤੇ ਜਾਓ। ਮੈਂ ਤੁਹਾਨੂੰ ਗਰੰਟੀ ਦਿੰਦਾ ਇਸ ਗੱਲ ਦੀ ਇੱਕ ਸੌ ਇੱਕ ਪਰਸੈਂਟ ਤੁਸੀਂ ਕਦੇ ਨਾਕਾਮਯਾਬ ਨਹੀਂ ਹੋਵੋਗੇ। ਹਾਂ, ਕੁਛ ਕੁ ਗੱਲਾਂ ਬਾਤਾਂ ਹੁੰਦੀਆਂ ਨੇਗੀਆਂ, ਦਿੱਕਤ ਥੋੜ੍ਹੀ ਬਹੁਤੀ ਆ ਜਾਂਦੀ ਨਹੀਂ, ਉਹ ਪਰਮਾਤਮਾ ਆਪੇ ਸਮੇਂ ਨਾਲ ਹੱਲ ਕਰ ਦਿੰਦਾ ਗਾ।
ਉਹ ਜਦੋਂ
ਕਿਵੇਂ?
ਕਰਦਾ ਪਊਗਾ, ਉਹ ਜਦੋਂ ਆਪਾਂ ਪਹਿਲੀ ਵਾਰ ਕੋਈ ਵੀ ਕੰਮ ਦੀ ਸ਼ੁਰੂਆਤ ਕਰਦੇ ਹਾਂ ਜੀ, ਕੇਰਾਂ ਤਾਂ ਹਰੇਕ ਕੰਮ ਆਪਾਂ ਨੂੰ ਔਖਾ ਲੱਗਦਾ ਹੈ ਨਾ।
ਹਾਂ ਹਾਂ,
ਜਦੋਂ ਕੋਈ ਵੀ ਕੰਮ ਕਰਾਂਗੇ ਜੀ ਆਪਾਂ, ਹਾਂ, ਨਵਾਂ ਕੰਮ।
ਜਦੋਂ ਕੋਈ ਵੀ ਕੰਮ ਸ਼ੁਰੂ ਕਰਦੇ ਆ ਦਿੱਕਤਾਂ ਆਉਂਦੀਆਂ ਹੁੰਦੀਆਂ ਨੇ, ਕਿਉਂਕਿ ਜੇ ਪ੍ਰੋਬਲਮਸ ਨਾ ਹੋਵੇ ਤਾਂ ਕੁਛ ਨਵਾਂ ਨਹੀਂ ਸਿੱਖ ਸਕਦੇ ਹੈਗੇ।
ਹੂੰ। ਹਾਂਜੀ।
ਤੁਹਾਨੂੰ ਤਰਾਸ਼ਣ ਵਾਸਤੇ, ਤੁਹਾਨੂੰ ਇੱਕ ਵਧੀਆ ਜਿਵੇਂ ਕਹਿ ਲਓ ਵੀ ਨਵੇਂ ਰੂਪ ਦੇਣ ਵਾਸਤੇ ਤੁਹਾਨੂੰ ਦਿੱਕਤਾਂ ਆਉਣਗੀਆਂ। ਜਿਵੇਂ ਸੋਨੇ ਨੂੰ ਆਪਾਂ ਕਹਿ ਲਈਏ ਵੀ ਨਵਾਂ ਡਿਜ਼ਾਈਨ ਦੇਣ ਖਾਤਰ ਭੱਠੀ 'ਚ ਪਾਉਣਾ ਹੀ ਪੈਂਦਾ ਹੈਗਾ ਨਾ, ਅਤੇ ਉਹ ਪ੍ਰੋਸੈਸ ਹੁੰਦਾ ਇੱਕ ਤਰ੍ਹਾਂ ਦਾ, ਉਹ 'ਚੋਂ ਘਬਰਾਉਣਾ ਨਹੀਂ ਚਾਹੀਦਾ ਹੈਗਾ।
ਸੇ ਹਾਂਜੀ।
ਦੱਸੋ ਇੱਧਰ ਆ ਕੇ ਦੱਸੋ ਦਰਸ਼ਕਾਂ ਨੂੰ ਵੀ ਤੁਸੀਂ ਕੀ ਕਰਿਆ ਕਰੋਗੇ, ਦਰਸ਼ਕਾਂ ਨੂੰ ਦੱਸੋ ਮਾੜਾ ਜਿਹਾ।
ਪੂਰਾ ਮੜੇ ਐ ਲੋਟ ਕਰਾਂ। ਤੁਸੀਂ ਕੀ ਕੰਮ ਕਰਿਆ ਕਰੋਗੇ ਹੁਣ ਦੋ ਹਜ਼ਾਰ ਪੱਚੀ ਚ?
रोटी खाया करूंगा मैं।
ਚੱਲ ਦੱਸ ਦੋ ਪੁੱਤ, ਉਧਰ ਦੱਸ।
ਹੂੰ ਐਸ਼ਵੀਰ ਉਧਰ ਦੱਸੋ, ਉਧਰ ਕੀ ਕਰਿਆ ਕਰੋ ਤੁਸੀਂ?
रोटी खाया करूंगा।
ਰੋਟੀ ਬਣਾਉਣਾ ਸਿੱਖੇਗਾ?
ਰੋਟੀ ਬਣਾਉਣਾ ਸਿੱਖਿਆ ਕਰੋਗੇ?
ਹੋਰ?
ਤੇ ਤੁਸੀਂ ਆਪ ਤਾਂ ਨਹੀਂ ਖਾਂਦੇ ਫਿਰ? ਇੱਧਰੋਂ ਦੱਸੋ, ਇੱਧਰ ਤੁਸੀਂ ਆਪ ਤਾਂ ਨਹੀਂ ਖਾਂਦੇ ਇਕੱਲੇ ਪਰੌਂਠੇ ਬਣਾ ਕੇ, ਸਾਨੂੰ ਵੀ ਖਵਾ ਦਿਆ ਕਰੋਗੇ?
ਇੱਧਰ ਪੁੱਤ।
ਹਾਂ।
ਕਿੰਨਾ ਕਿੰਨਾ ਨੂੰ ਰੋਟੀ ਬਣਾ ਕੇ ਦਿਆ ਕਰੋਗੇ ਪੁੱਤ?
ਸਾਰੇ।
ਹੈਂ?
ਸਾਰੇ ਪਰਿਵਾਰ ਨੂੰ?
ਹਾਂ ਭਾਈ, ਐਸ਼ਵੀਰ ਤਾਂ ਲਾਉਂਦੀ ਰੋਟੀ ਹਨਾ, ਲਾਉਂਦੀ, ਹੈਲਪ ਕਰਨ ਦੇ ਨੇ ਕਿਹਾ ਸੀ ਮੈਂ ਹੈਲਪ ਕਰਦਾ ਹੁਣ ਤੁਹਾਡੀ।
ਹੂੰ, ਹਾਂ, ਮੇਰੇ ਨਾਲ ਲਹਾਉਂਦੀ ਹੁੰਦੀ ਜੀ ਰੋਟੀ ਐਸ ਵੀਰ ਜੀ।
ਮੈਂ ਪਾਤੀ ਵੀ ਧੋ ਦੂੰਗਾ।
ਭਾਂਡੇ ਵੀ ਧੋ ਭਾਂਡੇ ਵੀ ਧੋ ਦੂੰਗਾ।
ਪਾਥੀ ਵੀ ਤੋੜ ਦਿਓ, ਭਾਂਡੇ ਕਿ ਪਾਥੀ ਤੋੜ ਦੂੰ?
ਨਾ ਨਾ, ਭਾਂਡੇ ਵੀ ਧੋ ਦੂੰਗਾ।
ਅੱਛਾ, ਭਾਂਡੇ ਵੀ ਧੋ ਦਿਆ ਕਰੂਗਾ, ਠੀਕ ਹੈ
ਹਾਂਜੀ, ਹੋਰ ਹੋਰ ਕੀ ਕੰਮ ਕਰਿਆ ਕਰਾਂਗਾ ਪੁੱਤ?
ਹੋਰ ਮੈਂ ਚੁੱਲ੍ਹੇ ਤੇ ਅੱਗ ਲਾ ਦੂੰਗਾ।
ਚੁੱਲ੍ਹੇ 'ਚ ਅੱਗ ਮਚਾ ਦਿਆ ਕਰੂੰਗਾ।
ਠੀਕ ਹੈ ਠੀਕ ਹੈ।
ਹੂੰ।
ਸਾਰੇ ਕੰਮ ਤਾਂ ਬੁੜੀਆਂ ਨੇ ਕਰੂਗਾ, ਫਿਰ ਨਵਾਂ ਨਹੀਂ ਕੁਛ ਕਰਦਾ।
ਹਾਂ,
ਕੱਲ੍ਹ ਤੁਸੀਂ ਫੌਜੀ ਬਣ ਗਏ ਓਏ, ਤੇ ਨਾਲੇ ਤੁਸੀਂ ਕੱਲ੍ਹ ਉਹ ਬਣ ਗਏ।
ਫੌਜੀ ਬਣ ਕੇ ਚੁੱਲ੍ਹੇ 'ਚ ਅੱਗ ਲਾਇਆ ਕਰੇਗਾ, ਰੋਟੀ ਪਕਾਇਆ ਕਰੇਗਾ।
ਨਹੀਂ ਕਹਿ ਹੈ, ਫਿਰ ਰੋਟੀ ਵੀ ਬਣਾ ਕੇ ਖਾਇਆ ਕਰੂੰ ਮੈਂ ਆਪਦੀ ਫੌਜੀ ਬਣ ਕੇ ਨਾ, ਫਿਰ ਆਪਦੇ ਕੰਮ ਤਾਂ ਆਪ ਕਰਨੇ ਪੈਣਗੇ ਨਾ ਪੁੱਤ।
ਹੂੰ ਹੂੰ ਹਾਂ, ਇਹ ਗੱਲ ਵੈਸੇ ਬੀਬੀ ਕਹਿੰਦੀ ਹੁੰਦੀ ਸੀ।
ਮੰਮਾ ਜੀ, ਤੂੰ ਕੋਲੇ ਰੱਖ ਦੋ, ਮੇਰੇ ਹੱਥ ਗੰਦੇ ਹੋ ਜਾਏਗੇ।
ਲੈ ਗੋਹਾ ਚੱਕਣਾ, ਠੀਕ ਹੈ, ਗੋਹਾ ਮੈਂ ਚੱਕ ਦਿਆ ਕਰੂੰਗੀ, ਠੀਕ ਹੈ ਜੀ। ਐਸ਼ਵੀਰ ਕਹਿੰਦੀ ਮੈਂ ਗੋਹਾ ਨਹੀਂ ਸਿੱਟਦੀ ਗੀ ਮੰਮਾ ਜੀ, ਉਹ ਤੁਸੀਂ ਸਿੱਟਦਿਆ ਕਰੋ ਵੀ ਮੇਰੇ ਹੱਥ ਗੰਦੇ ਹੋ ਜਾਣਗੇ।
ਮੈਂ ਕੀ ਕਰੂੰ ਫਿਰ?
ਠੀਕ ਹੈ ਪੁੱਤ।
ਮਾਂ, ਮੱਝ ਕੋ ਬਾਹਰ ਬਾਹਰ ਦਿਓ।
ਅੱਛਾ, ਮੱਝਾਂ ਨੂੰ ਮੈਂ ਬਾਹਰ ਬੰਨ ਦਿਆ ਕਰਾਂ, ਠੀਕ ਹੈ ਪੁੱਤ, ਇਹ ਕੰਮ ਮੈਂ ਕਰ ਦਿਆ ਕਰੂੰ, ਤੁਸੀਂ ਇਕੱਲੇ ਚੁੱਲ੍ਹੇ ਚੁੱਲ੍ਹੇ ਦਾ ਕੰਮ ਕਰ ਲਿਆ ਕਰੋ।
ਹਾਂ
हाँ, मैं कपड़े धो के ऊपर तक देऊंगा।
ਅੱਛਾ, ਕੱਪੜੇ ਧੋ ਦਿਆ ਕਰੋ ਤੇ ਉੱਪਰ।
तू मेरे पीछे पीछे आए, ठीक है?
ਠੀਕ ਹੈ ਪੁੱਤ, ਹਾਂ, ਠੀਕ ਹੈ, ਕੱਪੜੇ ਧੋ ਦਿਆ ਕਰੋ, ਉੱਪਰ ਟੰਗਿਆ ਆਇਆ ਕਰੋ ਤੇ ਵੀ ਬਸ ਕਹਿਣਾ ਮੇਰੇ ਨਾਲ ਵਗ ਜਾਇਆ ਕਰੋ ਜੀ।
ਹਾਂ, ਇਹ ਗੱਲ ਠੀਕ ਹੈ, ਐਸ਼ਵੀਰ ਦੀ ਗੱਲ ਠੀਕ ਹੈ।
ਠੀਕ ਹੈ ਪੁੱਤ, ਇਹ ਕੰਮ ਕਰੂਗੀ ਜੀ ਐਸ਼ਵੀਰ ਆਪਣਾ ਨਵੇਂ ਸਾਲ ਦੇ ਵਿੱਚ।
ਮੈਂ ਕਹਿੰਦਾ ਬੀਬੀ ਆਹ ਕੰਮ ਤੂੰ ਕਰਦੇ ਮੇਰਾ, ਵੀ ਆਹ ਕੰਮ ਮੇਰਾ ਤੂੰ ਕਰਦੇ, ਜਿਵੇਂ ਨਿੱਕੇ ਨਿੱਕੇ ਬੱਚੇ ਨੂੰ ਹੱਥ ਹੁੰਦੇ ਨੇ, ਮਾਂ ਬਾਪ ਹੀ ਕਰ ਦਿੰਦੇ ਨੇ ਨਾ। ਤੇ ਮਾਤਾ ਜਦੋਂ ਮੈਨੂੰ ਇਹ ਗੱਲ ਕਿਹਾ ਕਰਨ, ਮੈਨੂੰ ਕਹਿੰਦੀ ਪੁੱਤ ਜੇ ਤੂੰ ਕਰ ਲੇਗਾ ਫੇਰ ਕੀ ਹੋ ਜੂ?
ਹਾਂਜੀ
ਮੈਂ ਬੀਬੀ ਮੈਂ ਕਿੱਥੇ ਕਰਿਆ ਕਰੂੰ। ਮੈਨੂੰ ਬੀਬੀ ਨੇ ਗੱਲ ਦੱਸੀ, ਕਹਿੰਦੀ ਪੁੱਤ ਆਪਦੇ ਪੈਰ ਧੋਂਦਾ ਬੰਦਾ ਕਦੇ ਗੋਲਾ ਨਹੀਂ ਹੁੰਦਾ ਹੈਗਾ।
ਹਾਂਜੀ
ਹੈਂ, ਤੇ ਮੈਨੂੰ ਉਹ ਗੱਲ ਲੱਗੀ ਵੀ ਜਦੋਂ ਅਸੀਂ ਆਪਦੇ ਕੰਮ ਕਿਸੇ ਤੋਂ ਕਰਾਉਣ ਲੱਗੇ ਨਾ, ਅਸੀਂ ਉਦੋਂ ਮਾਨਸਿਕ ਤੌਰ 'ਤੇ ਗੁਲਾਮ ਹੋ ਜਾਂਦੇ।
ਬਸ।
ਫਿਜ਼ੀਕਲ ਤਾਂ ਸਾਡਾ ਜਾਂਦਾ ਹੀ ਜਾਂਦਾ ਹੈਗਾ, ਫਿਜ਼ੀਕਲ ਤੌਰ 'ਤੇ ਤੁਹਾਨੂੰ ਪਤਾ ਹੈਗਾ ਵੀ ਕਿਵੇਂ ਹੈਗੇ ਹੈਗੇ ਹੈਗੇ।
ਹਾਂਜੀ
ਸਾਡੇ ਦਿਮਾਗ 'ਚ ਵੀ ਗੱਲ ਵੜ ਜਾਂਦੀ, ਜੇ ਉਹ ਬੰਦਾ ਹੋਊ ਤਾਂ ਰੋਟੀ ਲਾ ਕੇ ਦੇਊਗਾ, ਜੇ ਉਹ ਬੰਦਾ ਆਹ ਕੰਮ ਕਰੂ ਤਾਂ ਅਸੀਂ ਆਹ ਕੰਮ ਕਰਵਾਵਾਂਗੇ।
ਹਾਂਜੀ।
ਹੁਣ ਆਮ ਤੌਰ 'ਤੇ ਹੁੰਦਾ ਬਹੁਤੇ ਘਰਾਂ ਵਿੱਚ ਇੰਨਾ ਸਰੀਰ ਸੋਹਲ ਕਰ ਲਏ ਲੋਕਾਂ ਨੇ ਵਿੱਚ ਵਿੱਚ, ਮੈਂ ਦੇਖਦਾ ਗਾ ਵੀ ਐਂ ਨਾ ਕਹੋ ਕਿਸੇ ਦੀ ਮਜਬੂਰੀ ਵੀ ਹੁੰਦੀ ਹੈ, ਚਲੋ ਕੱਪੜੇ ਲੀੜੇ ਧਵਾਉਣਾ, ਕੋਈ ਰੋਟੀ ਪਾਣੀ ਪਕਾਉਣਾ, ਕੋਈ ਹਾਂ ਚਲੋ ਜੋਬ ਕਰਦਾ ਗੱਲ ਵੱਖ ਹੈਗੀ।
ਝਾੜੂ ਪੋਚਾ।
ਹੁਣ ਜਿਹੜਾ ਬੰਦਾ ਇਹ ਗੱਲ ਕਹਿੰਦਾ ਵੀ ਅਸੀਂ ਇੰਨਾ ਕੰਮ ਕਰਵਾਉਣੇ ਆ, ਅਸੀਂ ਆਪ ਕੀ ਕਰਦੇ ਹਾਂ, ਆਪ ਕੁਛ ਵੀ ਨਹੀਂ ਕਰਦੇ ਹੈਗੇ, ਉਹ ਗੱਲ ਮੈਨੂੰ ਥੋੜ੍ਹੀ ਜਿਹੀ ਐਂ ਲੱਗੀ ਵੀ ਫਿਜ਼ੀਕਲ ਤੌਰ 'ਤੇ ਇੱਕ ਤਰ੍ਹਾਂ ਦਾ ਬਿਮਾਰੀ ਨੂੰ ਸੱਦਾ ਦੇਣਾ ਹੀ ਆ ਉਹ।
ਹਾਂਜੀ
ਵੀ ਕਹਿ ਲਓ ਵੀ ਜਦੋਂ ਆਪਾਂ ਫਿਜ਼ੀਕਲ ਤੌਰ 'ਤੇ ਸਾਰੇ ਕੰਮਾਂ ਦੇ ਵਿੱਚੋਂ ਵਿਹਲੇ ਹੋ ਗਏ ਨਾ, ਤਾਂ ਆਪਾਂ ਇੱਕ ਤਰ੍ਹਾਂ ਐਂ ਕਹਿ ਲਓ ਆਪਣੇ ਘਰੇ ਬਿਮਾਰੀ ਨੂੰ ਸੱਦ ਰਹੇ ਹਾਂ। ਅਤੇ ਆਪਦੇ ਕੰਮ ਕਰਨੇ, ਜਿਹੜਾ ਕੰਮ ਆਪਦਾ ਖੁਦ ਕਰਕੇ ਆਪ ਨੂੰ ਸਕੂਨ ਮਿਲਦਾ ਗਾ, ਉਹ ਹੋਰ ਤੋਂ ਕਰਵਾ ਕੇ ਨਹੀਂ ਮਿਲਦਾ ਹੈਗਾ।
ਹਾਂਜੀ ਹਾਂਜੀ, ਖੁਦ ਵੀ ਆਪਾਂ ਕੋਈ ਵੀ ਕੰਮ ਆ।
ਹੈਗੀ ਆ ਨਾ ਇਹ ਗੱਲ ਕਾਫੀ ਹੈਗੀ। ਹਾਂ, ਸਾਨੂੰ ਤਾਂ ਦੇਖੋ ਮੈਨੂੰ ਤਾਂ ਇਹ ਗੱਲ ਪੂਰੀ ਲੱਗਦੀ ਹੈਗੀ, ਜੋ ਕੰਮ ਵੀ ਜੋ ਕੰਮ ਆਪ ਆਪਦੇ ਤਜਰਬੇ ਨਾਲ ਜਾਂ ਅਸੀਂ ਆਪ ਕਰ ਦਿੰਦੇ ਹੈਗੇ, ਮੈਨੂੰ ਐਂ ਲੱਗੂ ਵੀ ਦੂਜੇ ਤੋਂ ਉਸ ਤਰ੍ਹਾਂ ਹੋਣਾ ਨਹੀਂ ਹੈਗਾ।
ਹਾਂ,
ਅਤੇ ਹੋਰ ਕੁਛ ਆਪਾਂ ਕੀ ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਹੈਗੇ ਖਾਸ ਤੌਰ 'ਤੇ?
ਖਾਸ ਤੌਰ ਤੇ ਹੋਰ
ਬਸ ਇੱਕ ਅਸੀਂ ਤਾਂ ਜੀ ਇਹੀ ਕਹਿੰਦੇ ਹਾਂ ਵੀ ਨਵਾਂ ਸਾਲ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ, ਮੁਬਾਰਕਾਂ। ਅਤੇ ਤੁਸੀਂ ਨਵੇਂ ਸਾਲ ਦੇ ਵਿੱਚ ਕੁਛ ਨਵਾਂ ਕਰਨ ਬਾਰੇ ਸੋਚਿਓ, ਨਵੇਂ ਸਿਰੇ ਤੋਂ ਸੋਚਿਓ।
ਜੀ ਅੱਜ ਦੀ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਵੀ ਕਰਿਓ, ਤੇ ਜੇਕਰ ਤੁਸੀਂ ਸਾਡੇ 'ਚ ਅੱਜ ਤਾਂ ਤਾਂ ਹੀ ਕਹਦੇ ਪਹਿਲਾਂ ਫਿਰ ਉਹ।
ਕੋਈ ਕਈ ਵਾਰ ਕੋਈ ਸੁਧਾਰ ਕਰਨ ਵਾਲਾ ਹੁੰਦਾ ਕੋਈ ਕਿਸੇ ਖਾਸ। ਅਤੇ ਇੱਕ ਬੇਨਤੀ ਹੈ ਤੁਹਾਨੂੰ ਸਾਰੇ ਦਰਸ਼ਕਾਂ ਨੂੰ, ਕਈ ਵਾਰ ਨਾ ਕੋਈ ਵੀਡੀਓ ਦੇ ਵਿੱਚ ਕੰਸੈਪਟ ਜ਼ਿਆਦਾ ਗੱਲਬਾਤ ਕਰਨ ਵਾਲਾ ਹੁੰਦਾ ਗਾ, ਜਾਂ ਕੋਈ ਚੇਂਜ ਕਰਨਾ ਹੁੰਦਾ ਗਾ, ਜਾਂ ਕੋਈ ਹੋਰ ਗੱਲਬਾਤ ਕਰਨੀ ਹੁੰਦੀ ਹੈ, ਜਿਸ ਤਰ੍ਹਾਂ ਵੀ ਤੁਸੀਂ ਮਾੜਾ ਮੋਟਾ ਸਾਨੂੰ ਦੱਸਿਆ ਕਰੋ, ਕਿਉਂਕਿ ਅਸੀਂ ਵੀ ਤੁਹਾਡੇ ਵਰਗੇ ਆਪਣੇ ਹੀ ਹੈਗੇ, ਅਸੀਂ ਕੋਈ ਇੱਦਾਂ ਨਹੀਂ ਹੈਗੇ ਸਪੈਸ਼ਲਿਸਟ ਹਾਂ।
ਹਾਂਜੀ, ਕਈ ਵਾਰੀ ਕੋਈ ਕੰਟੈਂਟ ਇਹੋ ਜਿਹਾ ਹੁੰਦਾ ਵੀ ਆਹ ਵਿਸ਼ੇ ਤੇ ਆਹ ਗੱਲ।
ਹਾਂ, ਵੀ ਜਿਹਦੇ ਵਿਸ਼ੇ 'ਤੇ ਗੱਲ ਕਰਨੀ ਚਾਹੀਦੀ ਹੁੰਦੀ ਹੈ, ਕਿਉਂਕਿ ਕਈ ਵਾਰ ਆਪਾਂ ਡਿਸਕਸ ਦੇ ਵਿੱਚੋਂ ਕਾਫੀ ਗੱਲ ਨਵਾਂ ਕੁਛ ਸਿੱਖ ਲੈਂਦੇ ਹੈਗੇ।
ਹਾਂਜੀ,
ਅਤੇ ਬਾਕੀ ਤੁਹਾਨੂੰ ਦੱਸਿਓ ਸਾਡੀ ਜਿਹੜੀ ਕਹਿੰਦੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਅਤੇ
ਕਿਉਂਕਿ ਕਮੈਂਟਾਂ ਦੇ ਵਿੱਚ ਸਾਨੂੰ ਵੀ ਤੁਹਾਡੇ ਕੋਲੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈਗਾ।
ਹਾਂ,
ਇਹ ਨਹੀਂ ਵੀ ਅਸੀਂ ਹੀ ਵੀਡੀਓ ਪਾ ਕੇ ਅਸੀਂ ਹਰ ਇੱਕ ਦੇ ਕਮੈਂਟ ਜਿਹੜੇ ਦੇਖਦੇ ਹਾਂ ਪੜ੍ਹ ਕੇ ਵੀ ਸਾਨੂੰ ਕੀ ਪੁੱਛਿਆ ਗਿਆ, ਕੀ ਸਵਾਲ ਕਰਿਆ ਗਿਆ, ਆਪਾਂ ਜ਼ਰੂਰ ਉਹ 'ਤੇ ਵੀ ਡਿਸਕਸ ਕਰਿਆ ਕਰਾਂਗੇ। ਤੇ ਹੁਣ ਜੀ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਕਮੈਂਟ ਵੀ ਜ਼ਰੂਰ ਕਰਨਾ ਜੀ, ਤੁਸੀਂ ਕਿੱਥੋਂ ਕਿੱਥੋਂ ਸਾਡੀ ਵੀਡੀਓ ਦੇਖ ਰਹੇ ਹੋ ਤੇ ਜ਼ਰੂਰ ਦੱਸਣਾ ਜੀ।
ਅਤੇ ਕਮੈਂਟ ਜ਼ਰੂਰ ਕਰਨਾ।
ਤੇ ਨਵੇਂ ਸਾਲ ਦੀ ਜੀ ਤੁਹਾਨੂੰ ਸਾਰਿਆਂ ਨੂੰ ਦੁਬਾਰਾ ਤੋਂ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਮੁਬਾਰਕਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।